Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਉਹ ਖਬਰ ਜਿਹੜੀ ਜੀ Dental Plan ਫੈਡਰਲ ਗਵਰਨਮੈਂਟ ਵੱਲੋਂ ਰੋਲ ਆਊਟ ਕੀਤੀ ਗਈ ਆ। Alberta ਸਰਕਾਰ ਦੇ ਅੱਜ ਸਾਡੀ ਪ੍ਰੀਮੀਅਰ ਜਿਹੜੀ ਆ ਡੈਨੀਅਲ ਸਮਿਥ ਹੋਰਾਂ ਨੇ ਇੱਕ ਖੱਤ ਲਿਖਿਆ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਹੋਰਾਂ ਨੂੰ ਵੀ ਅਸੀਂ 2026 ਤੱਕ ਉਹ ਫੈਡਰਲ ਪਲਾਨ ਦੇ ਵਿੱਚੋਂ ਆਪਟ ਆਊਟ ਕਰਨਾ ਚਾਹੁੰਦੇ, ਯਾਨੀ ਕਿ ਬਾਹਰ ਜਾਣਾ ਚਾਹੁੰਦੇ ਆ। ਔਰ ਉਹਦਾ ਕਾਰਨ ਉਹਨਾਂ ਪਤਾ ਕੀ ਕਿਹਾ? ਉਹ ਕਹਿੰਦੇ ਜੀ ਵੀ ਇਹ ਜਿਹੜਾ ਸੂਬਾਈ ਅਧਿਕਾਰ ਖੇਤਰ ਆ, ਉਹਦੀ ਉਲੰਘਣਾ ਕਰਦਾ ਜਿਹੜਾ ਇਹ ਫੈਡਰਲ ਗਵਰਨਮੈਂਟ ਵੱਲੋਂ ਕੀਤਾ ਗਿਆ ਆ। ਹਾਲਾਂਕਿ ਉਹ ਕਹਿੰਦੇ ਜੀ ਵੀ ਅਸੀਂ ਨੈਗੋਸ਼ੀਏਟ ਕਰ ਰਹੇ ਹਾਂ, ਜਿਹੜੀ ਫੰਡਿੰਗ ਹੈਗੀ ਆ ਫੈਡਰਲ ਗਵਰਨਮੈਂਟ ਤੋਂ ਲੈ ਕੇ ਅਸੀਂ ਜਿਹੜਾ ਸਾਡਾ ਹਿੱਸਾ ਬਣਦਾ ਉਹ ਸਾਨੂੰ ਦੇ ਦੇਣ ਤੇ ਅਸੀਂ ਉਹ ਲੋਕਾਂ ਨੂੰ ਉਹਦੇ ਬੈਨੀਫਿਟ ਜਿਹੜੇ ਆ ਉਹ ਅਗਾਂਹ ਦੇਵਾਂਗੇ। ਔਰ ਨਾਲ ਜਿਹੜੀ ਹੈਲਥ ਮਿਨਿਸਟਰ ਆ Alberta ਦੀ ਐਡਰੀਅਨ ਲਗਰਾਂ, ਉਹ ਕਹਿੰਦੀ ਜੀ ਵੀ ਜਿਹੜੀ ਇਹ ਪਲਾਨ ਆਈ ਆ ਸਰਕਾਰ ਦੀ, ਫੈਡਰਲ ਗਵਰਨਮੈਂਟ ਦੀ, ਇਹ ਤਾਂ ਆਲਰੇਡੀ Alberta ਦੇ ਵਿੱਚ ਇੱਕ ਕਿਸਮ ਦੀ ਐਗਜ਼ਿਸਟ ਕਰਦੀ ਆ, ਉਹਦੀ ਨਕਲ ਹੀ ਕੀਤੀ ਗਈ ਹੈ, ਕੋਈ ਜ਼ਿਆਦਾ ਉਹਦਾ ਫਾਇਦਾ ਨਹੀਂ ਹੈ। ਜਦੋਂ ਕਿ ਫੈਡਰਲ ਗਵਰਨਮੈਂਟ ਦੇ ਜਿਹੜੇ ਮਿਨਿਸਟਰ ਨੇ, ਹੈਲਥ ਮਿਨਿਸਟਰ ਮਾਰਕ ਹਾਲੈਂਡ, ਉਹਨਾਂ ਦੇ ਪ੍ਰੈਸ ਸੈਕਟਰੀ ਕ੍ਰਿਸਟੋਫਰ ਆਨ ਹੋਰਾਂ ਨੇ ਗੱਲ ਕਹੀ ਹੈ ਜੀ। ਉਹ ਕਹਿੰਦੇ ਵੀ ਅਸੀਂ ਨਹੀਂ ਚਾਹੁੰਦੇ ਭਈ Alberta ਪ੍ਰੀਮੀਅਰ ਜਿਹੜੀ ਇਹ ਚੀਪ ਪੋਲੀਟੀਕਲ ਗੇਮਸ ਖੇਡ ਰਹੀ ਆ, ਉਸ ਗੱਲਬਾਤ ਦੇ ਵਿੱਚ ਪੈਣਾ ਨਹੀਂ ਚਾਹੁੰਦੇ। ਉਹ ਕਹਿੰਦੇ Alberta ਦੇ ਵਿੱਚੋਂ ਆਲਰੇਡੀ 1 ਲੱਖ ਬੰਦੇ ਨੇ ਜਿਹੜਾ ਜੀ ਉਹ ਸਾਈਨ ਅਪ ਕਰ ਚੁੱਕੇ ਨੇ ਤੇ ਕੈਨੇਡਾ ਵਾਈਡ 2 ਲੱਖ ਬੰਦੇ ਦੇ ਕਰੀਬ ਸਾਈਨ ਕਰ ਚੁੱਕੇ ਨੇ ਇਸ ਪਲਾਨ ਲਈ। ਯਾਦ ਰਹੇ ਕਿ ਜਿਹੜਾ ਫੈਡਰਲ ਪ੍ਰੋਗਰਾਮ ਹੈ ਜੀ, ਇਹ 13 ਬਿਲੀਅਨ ਡਾਲਰ 5 ਸਾਲਾਂ ਦੇ ਵਿੱਚ ਖਰਚ ਆਉਣਾ ਆ ਤੇ ਇਹਦੇ ਵਿੱਚ ਸੀਨੀਅਰਸ ਦੀ ਕਵਰੇਜ ਜਿਹੜੀ ਆ ਉਹ ਮਈ 'ਚ ਆਰੰਭ ਹੋ ਗਈ ਸੀਗੀ ਤੇ ਬੱਚੇ ਜਿਹੜੇ 18 ਸਾਲ ਤੋਂ ਘੱਟ ਆ ਜਾਂ ਜਿਨ੍ਹਾਂ ਦੀ ਡਿਸੇਬਿਲਿਟੀ ਆ, ਉਹਨਾਂ ਦੀ ਆ ਹੁਣ ਆਰੰਭ ਹੋ ਗਈ ਆ, ਕੱਲ੍ਹ ਤੋਂ, ਵੀਰਵਾਰ ਵਾਲੇ ਦਿਨ ਤੋਂ ਹੋ ਜਾਣੀ ਆ। ਸੋ ਇਹ ਗੱਲਬਾਤ ਹੈ ਜੀ। ਹੁਣ ਫੈਡਰਲ ਗਵਰਨਮੈਂਟ ਕਹਿੰਦੀ ਆ ਵੀ ਇਹ ਐਵੇਂ ਜਿਹੜੀਆਂ ਚੀਪ ਪੋਲੀਟੀਕਲ ਗੇਮਸ ਖੇਡੀਆਂ ਜਾ ਰਹੀਆਂ, ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਲੋਕਾਂ ਨੂੰ ਇਹ ਬੈਨੀਫਿਟ ਮਿਲਣੇ ਨੇ, ਜਿਹੜਾ ਡੈਂਟਲ ਕੇਅਰ ਆ, ਵੀ ਉਹ ਸਾਰਿਆਂ ਨੂੰ ਮਿਲੇ ਰਾਦਰ ਦੈਨ ਵੀ ਉਹ ਇਹਦੇ ਤੋਂ ਵਾਂਝੇ ਰਹਿ ਜਾਣ। ਪਰ Alberta ਸਰਕਾਰ ਕਹਿ ਰਹੀ ਆ ਕਿ ਸਾਡੇ ਕੋਲ ਪਹਿਲਾਂ ਹੀ ਪ੍ਰੋਗਰਾਮ ਹੈਗੇ ਆ ਔਰ ਸਾਨੂੰ ਤੁਸੀਂ ਪੈਸੇ ਦਿਓ ਤੇ ਅਸੀਂ ਉਹ ਪ੍ਰੋਗਰਾਮ ਆਪਣਾ ਜਿਹੜਾ ਜੀ ਉਹਨੂੰ ਹੋਰ ਐਕਸਪੈਂਡ ਕਰ ਸਕਦੇ ਹਾਂ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।